ਵਾਹਿਗੁਰੂ ਜੀ।
ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ ਉਹ ਗੱਲਬਾਤ ਕਰਨੀ ਆ ਘਰ ਦੇ ਦੁੱਖਾਂ ਸੁੱਖਾਂ ਦੀ। ਜਿਹੜੇ ਸੁੱਖ ਹੁੰਦੇ ਨੇ ਨਾ, ਉਹ ਆਪਾਂ ਹੱਸ ਕੇ ਗੁਜ਼ਾਰ ਲੈਂਦੇ ਹਾਂ, ਹੱਸ ਕੇ ਕੱਟ ਲੈਂਦੇ ਹਾਂ। ਸੁੱਖ ਵਿੱਚ ਆਪਣੇ ਨਾਲ ਆਲੇ ਦੁਆਲੇ ਵੀ ਭਾਈਚਾਰਾ ਬੜਾ ਖੜ੍ਹ ਜਾਂਦਾ ਹੈ। ਜਿਹੜਾ ਦੁੱਖ ਹੁੰਦਾ ਨਾ, ਸਾਡੇ ਘਰ 'ਤੇ ਕੋਈ ਬਿਪਤਾ ਪੈ ਗਈ, ਸਾਡੇ ਘਰੋਂ ਕੋਈ ਜੀਅ ਚਲੇ ਗਿਆ ਚੜ੍ਹਦੀ ਉਮਰੇ, ਉਹ ਜਿਹੜਾ ਦੁੱਖ ਹੈ ਉਹ ਅਸੀਂ ਇਕੱਲਿਆਂ ਨਹੀਂ ਕੱਟਣਾ ਹੁੰਦਾ, ਘਰ ਪਰਿਵਾਰ ਨੇ ਰਲ ਮਿਲ ਕੇ। ਹੁਣ ਜਿਹੜੀ ਇਹ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਹਾਂ, ਇਹ ਕੋਈ ਕਹਾਣੀ ਕਿਤਾਬੀ ਕਹਾਣੀ ਨਹੀਂ ਹੈਗੀ, ਇਹ ਕਿਸੇ ਦੇ ਘਰ ਦੀ ਸਟੋਰੀ ਹੈ। ਮੈਨੂੰ ਇਹ ਸਟੋਰੀ ਕਿਸੇ ਮਾਂ ਨੇ ਭੇਜੀ ਆ। ਦੇਖੋ, ਆਪਾਂ ਸਾਰੇ ਹੀ ਘਰਾਂ ਪਰਿਵਾਰਾਂ 'ਚ ਰਹਿੰਦੇ ਹਾਂ, ਕੋਈ ਕਿੱਧਰਿਓਂ ਦੁਖੀ ਆ, ਕੋਈ ਕਿੱਧਰਿਓਂ ਦੁਖੀ ਆ। ਆਪਾਂ ਨੇ ਇੱਦਾਂ ਦੇ ਸੰਤਾਪ ਆਪਣੇ ਘਰਾਂ 'ਚ ਵੀ ਹੰਢਾਏ ਹੁੰਦੇ ਨੇ, ਆਲੇ ਦੁਆਲੇ ਵੀ ਹੰਢਾਏ ਹੁੰਦੇ ਨੇ।
ਜ਼ਿੰਦਗੀ 'ਚ ਹੰਢਾਏ ਹੋਏ ਹੁੰਦੇ ਨੇ। ਹਾਂ,
ਜ਼ਿੰਦਗੀ 'ਚ ਜਾਣੀ ਆਪਾਂ ਇਹੋ ਜਿਹੇ ਦੁੱਖ ਸੁੱਖ ਦੇਖੇ ਹੁੰਦੇ ਨੇ। ਆਪਾਂ ਨੂੰ ਇਹਨਾਂ ਦੀ ਤੜਫ ਦਾ ਪਤਾ ਹੁੰਦਾ ਵੀ ਇਹਨਾਂ ਦੀ ਕੀ ਤੜਫ ਹੈ। ਹੁਣ ਉਸ ਮਾਂ ਨੇ ਮੈਨੂੰ ਇਹ ਗੱਲਾਂ ਦੱਸੀਆਂ, ਕਹਿੰਦੀ ਵੀ ਪੁੱਤਰ ਮੇਰੇ ਬੇਟੇ ਦੀ ਡੈਥ ਹੋ ਗਈ, ਕੁਛ ਛੱਤੀ ਸੈਂਤੀ ਕੁ ਸਾਲ ਦੀ ਏਜ ਸੀਗੀ ਅਤੇ ਉਹਦੇ ਬੇਟਾ ਬੇਟੀ ਦੋ ਬੱਚੇ ਨੇ, ਇਕੱਲਾ ਹੀ ਪੁੱਤ ਸੀਗਾ ਸਾਡੇ। ਜਿਹੜੀ ਸਾਡੀ ਨੂੰਹ ਰਾਣੀ ਆ, ਉਹ ਮੇਰੇ ਮੁੰਡੇ ਦੇ ਹੁੰਦਿਆਂ ਬੜੀ ਸਾਡੇ ਨਾਲ ਠੀਕ ਠਾਕ ਤੀ, ਬੜਾ ਵਧੀਆ ਸੁਭਾਅ ਤਾ ਉਹਦਾ, ਬੜਾ ਵਧੀਆ ਅਸੀਂ ਘਰ 'ਚ ਆਪਣਾ ਹੱਸ ਖੇਡ ਕੇ ਗੁਜ਼ਾਰਾ ਕਰਦੇ ਤੇ ਬੜਾ ਰਲ ਮਿਲ ਕੇ ਰਹਿੰਦੇ ਤੇ। ਦੇਖੋ ਜੀ, ਉਸ ਮਾਤਾ ਨੇ ਕੀ ਦੱਸਿਆ, ਕਹਿੰਦੀ ਵੀ ਮੇਰੇ ਪੁੱਤ ਦੀ ਡੈਥ ਨੂੰ ਕੁਛ ਅੱਠ ਨੌ ਕੁ ਮਹੀਨੇ ਹੋ ਗਏ। ਕਹਿੰਦੀ ਵੀ ਇੱਕ ਪਾਸੇ ਤਾਂ ਮੈਂ ਆਪਣੇ ਪੁੱਤ ਨੂੰ ਰੋਂਦੀ ਹਾਂ, ਅਸੀਂ ਦੋਨੋਂ ਜੀ ਮੀਆਂ ਬੀਬੀ ਮਾਂ ਬਾਪ ਮੁੰਡੇ ਦੇ, ਕਹਿੰਦੀ ਅਸੀਂ ਇੱਕ ਪਾਸੇ ਤਾਂ ਪੁੱਤ ਨੂੰ ਰੋਂਦੇ ਹਾਂ, ਇੱਕ ਪਾਸੇ ਇਸ ਬੇਗਾਨੀ ਧੀ ਨੂੰ ਦੇਖ ਕੇ ਝੂਰਦੇ ਹਾਂ, ਬੱਚੇ ਵੀ ਪਾਲਣੇ ਆ, ਬੱਚਿਆਂ ਨੂੰ ਚੰਗੀ ਪਰਵਰਿਸ਼ ਦੇਣੀ ਆ, ਚੰਗੀ ਸੇਧ ਦੇਣੀ ਆ, ਸਭ ਕੁਛ ਇਹ। ਉਹ ਕਹਿੰਦੇ ਹੁੰਦੇ ਨੇ ਨਾ, ਜਦ ਬੱਚਿਆਂ ਦੇ ਸਿਰ 'ਤੇ ਪਿਓ ਨਹੀਂ ਹੁੰਦਾ ਫਿਰ ਸਾਨੂੰ ਬੱਚਿਆਂ ਦੀ ਦੁੱਗਣੀ ਕੇਅਰ ਕਰਨੀ ਪੈਂਦੀ ਆ। ਮਾਂ ਪਿਓ ਦੇ ਸਿਰ 'ਤੇ ਦਾਦਾ ਦਾਦੀ ਨੂੰ ਇੰਨਾ ਫਿਰ ਫਿਕਰ ਨਹੀਂ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਆਪਣੇ ਬੱਚਿਆਂ ਨੂੰ ਜਿੱਦਾਂ ਰੱਖਦੇ ਆ ਪਏ ਰੱਖਣ, ਆਪਾਂ ਇੰਨੀ ਪਰਵਾਹ ਨਹੀਂ ਕਰਦੇ। ਪਰ ਜਦੋਂ ਸਿਰ ਤੋਂ ਪਿਓ ਦਾ ਸਾਇਆ ਉੱਠ ਖੜ੍ਹਦਾ, ਫਿਰ ਜਿਹੜੇ ਦਾਦਾ ਦਾਦੀ ਹੁੰਦੇ ਨੇ ਉਹਨਾਂ ਨੂੰ ਬਹੁਤ ਪਾਸਿਓਂ ਬੱਚਿਆਂ ਦਾ ਧਿਆਨ ਰੱਖਣਾ ਪੈਂਦਾ ਹੈ, ਨੂੰਹ ਦਾ ਧਿਆਨ ਰੱਖਣਾ ਪੈਂਦਾ ਹੈ, ਸਭ ਕਾਸੇ ਦਾ ਘਰ-ਬਾਰ ਦਾ ਧਿਆਨ ਰੱਖਣਾ ਪੈਂਦਾ ਹੈ। ਜ਼ਿੰਮੇਵਾਰੀ, ਮੇਰੇ ਕਹਿਣ ਦਾ ਮਤਲਬ, ਵੱਧ ਜਾਂਦੀ ਹੈ, ਉੱਧਰ ਜ਼ਿੰਮੇਵਾਰੀ ਵੱਧ ਜਾਂਦੀ ਹੈ, ਉੱਧਰ ਬੁਢਾਪਾ ਆ ਜਾਂਦਾ, ਉੱਧਰ ਕਹਿੰਦੇ ਹੁੰਦੇ ਨੇ ਬਈ ਪੁੱਤ ਦਾ ਦੁੱਖ।
ਜਮਾਂ ਹੀ ਇਨਸਾਨ ਘਿਰ ਕੇ ਰਹਿ ਜਾਂਦਾ ਹੈ। ਜਿੱਦਣ ਦੀ ਮੇਰੇ ਬੇਟੇ ਦੀ ਡੈਥ ਹੋਈ ਹੈ, ਡੇਢ ਦੋ ਮਹੀਨੇ ਵਧੀਆ ਚੱਲੇ, ਡੇਢ ਦੋ ਮਹੀਨੇ ਵਧੀਆ ਚੱਲੇ। ਉਦੋਂ ਬਾਅਦ ਕਹਿੰਦੀ ਵੀ ਮੇਰੀ ਨੂੰਹ ਦੀ ਜਿਹੜੀ ਭੈਣ ਹੈ ਤੇ ਮਾਂ ਹੈ, ਬਹੁਤ ਘਰ 'ਚ ਦਖਲਅੰਦਾਜ਼ੀ ਦੇਣ ਲੱਗ ਗਈਆਂ। ਕੁੜੀ ਨੂੰ, ਬਹੂ ਨੂੰ ਬਹੁਤ ਪੁੱਠੀਆਂ ਸਿੱਧੀਆਂ ਪੜਤੀਆਂ ਪੜ੍ਹਾਉਂਦੀਆਂ ਨੇ। ਤੈਨੂੰ ਪੁੱਛਦੇ ਵੀ ਹੈਗੇ ਆ, ਤੈਨੂੰ ਆਹ ਕੁਛ ਮਿਲਦਾ ਵੀ ਹੈਗਾ, ਤੂੰ ਉਰੇ ਆ ਜਿਆ ਕਰ, ਛੁੱਟੀਆਂ 'ਚ ਉਰੇ ਆ ਜਿਆ ਕਰ, ਤੂੰ ਐਂ ਕਰ ਲਿਆ ਕਰ, ਤੂੰ ਐਂ ਕਰ ਲਿਆ ਕਰ। ਮਾਂ ਨੂੰ ਤੇ ਭੈਣ ਨੂੰ, ਬਹੂ ਦੀ ਨੂੰ ਮੈਂ ਬਾਅਦ 'ਚੋਂ ਗਲਤ ਕਹੂੰਗੀ। ਜਿਹੜੀ ਧੀ ਭੈਣ ਦੇ ਵਿਆਹ ਨੂੰ ਇੰਨੀ ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ, ਉਹਨੂੰ ਤਾਂ ਪਤਾ ਹੈ ਵੀ ਮੇਰੇ ਸੱਸ ਸਹੁਰਾ ਕਿੱਦਾਂ ਦੇ ਆ, ਉਹਨੂੰ ਪਤਾ ਹੈ ਵੀ ਮੈਨੂੰ ਪਹਿਲਾਂ ਕਿਵੇਂ ਰੱਖਦੇ ਆ। ਸਾਨੂੰ ਕੋਈ ਤੀਆ ਮੱਤ ਨਹੀਂ ਦਊਗਾ ਵੀ ਤੁਸੀਂ ਐਂ ਰਹੋ ਘਰ 'ਚ। ਸਾਨੂੰ ਤੀਆ ਮੱਤ ਜਦ ਦਿੰਦਾ ਜਦ ਅਸੀਂ ਆਪਣੇ ਘਰ ਪਰਿਵਾਰ 'ਚ ਇੱਕ ਦੂਏ ਨਾਲ ਸਿੰਗ ਫਸਾ ਰੱਖਦੇ ਹਾਂ, ਫਿਰ ਸਾਨੂੰ ਤੀਆ ਕਹਿ ਦਿੰਦਾ ਭਾਈ ਰਲ ਕੇ ਰਿਹਾ ਕਰੋ।
ਬਲਦੀ ਚ ਮਤਲਬ ਕਹਿਣ ਦਾ ਅੱਗ ਲੱਗੀ ਚ ਫਿਰ ਤੇਲ ਪਾਉਣੇ ਵਾਲੇ ਆਉਂਦੇ ਨੇ ਆਲੇ ਦੁਆਲੇ ਤੋਂ।
ਠੀਕ ਹੈ, ਫਿਰ ਸਾਨੂੰ ਅਗਲਾ ਕਹਿੰਦਾ ਵੀ ਭਾਈ ਰਲ ਕੇ ਰਿਹਾ ਕਰੋ। ਜਿਹੜਾ ਹੁਣ ਇਹ ਕੁੜੀ ਦੀ ਬਹੂ ਦੀ ਭੈਣ ਦੀ ਯਾਰ ਮਾਂ ਦੀ ਗੱਲ ਹੋ ਗਈ, ਇਹ ਤਾਂ ਬਲਦੀ ਤੇ ਤੇਲ ਪਾਉਂਦੀਆਂ ਨੇ, ਸਮੇਂ ਦਾ ਫਾਇਦਾ ਚੱਕਦੀਆਂ ਨੇ। ਪਰ ਮੈਂ ਇਹ ਗੱਲ ਕਹਿ ਕੁੜੀ ਦੀ ਬਹੂ ਦੀ ਮਾਂ ਨੂੰ, ਭਾਈ ਧੀਆਂ ਦੇ ਘਰ ਉਜਾੜੀ ਦੇ ਨਹੀਂ, ਧੀਆਂ ਵਸਾਉਣੀਆਂ ਹੁੰਦੀਆਂ ਨੇ, ਧੀਆਂ ਘਰੋਂ ਉਜਾੜਨੀਆਂ ਨਹੀਂ ਹੁੰਦੀਆਂ। ਉੱਜੜ ਤਾਂ ਉਹ ਪਹਿਲਾਂ ਹੀ ਗਈ ਜਿਹਦੇ ਸਿਰੋਂ ਚੜ੍ਹਦੀ ਉਮਰੇ ਆਦਮੀ ਦਾ ਸਾਇਆ ਉੱਠ ਖੜਿਆ। ਹੁਣ ਉੱਜੜੀ ਨੂੰ ਕੀ ਉਜਾੜਨਾ ਹੈ? ਪਹਿਲਾਂ ਮੈਨੂੰ ਇਹ ਦੱਸੋ। ਦੇਖੋ, ਜਦੋਂ ਨਾ ਅਸੀਂ ਜ਼ਿੰਦਗੀ 'ਚ ਚੱਲਦੇ ਹੋਏ ਇੱਦਾਂ ਦੇ ਦੁੱਖਾਂ ਸੁੱਖਾਂ 'ਚ ਨੂੰ ਲੰਘੇ ਹੋਈਏ, ਫਿਰ ਸਾਨੂੰ ਸੁਰਤ ਹੁੰਦੀ ਹੈ ਇਹਨਾਂ ਗੱਲਾਂ ਦੀ। ਤੁਸੀਂ ਉਹਨੂੰ ਆਪਣੇ ਕਿੰਨੀ ਨੂੰ ਖਿੱਚਣ ਲੱਗ ਗਏ ਪੇਕਿਆਂ ਵੱਲ ਨੂੰ, ਤੂੰ ਉਰੇ ਆ ਜਿਆ ਕਰ, ਤੂੰ ਨਿਆਣੇ ਲੈ ਕੇ ਉਰੇ ਆ ਜਿਆ ਕਰ। ਨਿਆਣੇ ਲੈ ਕੇ ਆਜੂ, ਠੀਕ ਹੈ, ਕਿਸੇ ਨੇ ਬੰਨਣ ਨਹੀਂ ਕੀਤਾ ਹੋਇਆ, ਪਹਿਲਾਂ ਵੀ ਆਉਂਦੀ ਤੀ, ਹੁਣ ਵੀ ਆਊਗੀ। ਪਰ ਤੁਸੀਂ ਨਿਆਣਿਆਂ ਨੂੰ ਦਓਗੇ ਕੀ? ਤੁਸੀਂ ਧੀ ਪੁੱਤ ਦਾ ਖਰਚਾ ਚੱਕ ਲਓਗੇ? ਤੁਸੀਂ ਉਹਨਾਂ ਨੂੰ ਪਾਲ ਲਓਗੇ, ਪੜ੍ਹਾ ਲਓਗੇ, ਵਿਆਹ ਲਓਗੇ, ਸਦਾ ਲਈ ਰੱਖ ਲਓਗੇ? ਤੁਸੀਂ ਆਪਣਾ ਜੋ ਕੋਈ ਤੁਹਾਡੇ ਹਿੱਸੇ ਪ੍ਰਾਪਰਟੀ ਹੈ, ਤੁਸੀਂ ਉਹ 'ਚ ਹਿੱਸਾ ਦੇ ਦੋਗੇ? ਅਸੀਂ ਖਿੱਚੀਏ ਤਾਂ ਕਿਸੇ ਨੂੰ ਤਾਂ ਜੇ ਅਸੀਂ ਅਗਲੇ ਨੂੰ ਆਪਣੇ ਘਰੋਂ ਅੱਧ ਦਈਏ, ਸਦਾ ਲਈ ਸਾਂਭ ਸਕੀਏ। ਜੇ ਅਸੀਂ ਥੋੜ੍ਹੇ ਕੁ ਟਾਈਮ ਲਈ ਅਗਲੇ ਨੂੰ ਟੌਰਚਰ ਕਰੀ ਜਾਣਾ, ਟੌਰਚਰ ਕਰੀ ਜਾਣਾ, ਅਗਲੇ ਦੇ ਘਰ 'ਚ ਬਖੇੜੇ ਖੜ੍ਹੇ ਹੋ ਗਏ, ਉਹ ਤੁਹਾਡੀ ਕੁੜੀ ਤੁਹਾਡੇ ਗੋਡੇ ਕੋਲ ਬਹਿ ਗਈ, ਨਿਆਣਿਆਂ ਨੂੰ ਉੱਥੋਂ ਪੜ੍ਹਨੋਂ ਹਟਾ ਲਿਆਈ, ਘਰ 'ਚ ਕਲੇਸ਼ ਪੈ ਗਿਆ, ਮਾਂ ਬਾਪ ਨੇ ਤਾਂ ਵੈਸੇ ਹੀ ਛੇਤੀ ਉਰੜੇ ਦਾ ਰਾਹ ਫੜ ਲੈਣਾ, ਕਿਉਂਕਿ ਉਹ ਪਹਿਲਾਂ ਹੀ ਖਤਮ ਹੋਏ ਹੋਏ ਆ। ਜਿਨ੍ਹਾਂ ਦੇ ਪੁੱਤ ਜਵਾਨ ਮੂਹਰੇ 'ਤੇ ਤੁਰ ਜਾਂਦੇ ਨੇ, ਉਹ ਮਾਂ ਬਾਪ ਜਿਉਂਦੇ ਨਹੀਂ ਹੁੰਦੇ, ਉਹਨਾਂ ਨੂੰ ਤਾਂ ਜਿਉਂਦੇ ਕਰਨਾ ਪੈਂਦਾ ਹੈ ਆਸਰਾ ਦੇ ਕੇ।
ਉਹ ਤਾਂ ਅੰਦਰੋਂ ਖਤਮ ਹੋ ਜਾਂਦੇ ਨੇ, ਇੱਕ ਦਿਨ ਕਟੀ ਹੋ ਜਾਂਦੀ ਹੈ। ਕਾਹਦੇ ਲਈ? ਅਸੀਂ ਆਪਣੀ ਨੂੰਹ ਦੇਖਣੀ ਆ, ਅਸੀਂ ਆਪਣੇ ਪੋਤਾ ਪੋਤੀ ਦੇਖਣੇ ਆ, ਉਹਦੇ ਲਈ ਉਹ ਦਿਨ ਕੱਟਦੇ ਹੁੰਦੇ ਆ, ਹਿੰਮਤ ਆਪਣੀ ਬਣਾਉਂਦੇ ਨੇ ਵੀ ਨਾ ਸਾਡਾ ਹਾਰ ਕੇ ਨਹੀਂ ਸਰਨਾ, ਸਾਡਾ ਵਹਿ ਕੇ ਨਹੀਂ ਸਰਨਾ, ਸਾਡਾ ਕਮਜ਼ੋਰ ਪੈ ਕੇ ਨਹੀਂ ਸਰਨਾ। ਜੇ ਹੁਣ ਭਾਈ ਅਗਲੇ ਦਾ ਇੱਕ ਪੁੱਤ ਤਾਂ ਉਹ ਤੁਰ ਗਿਆ, ਨੂੰਹ ਕਹੇ ਘਰ ਦੀ ਚੌਧਰ ਦਓ, ਤੁਹਾਨੂੰ ਤਾਂ ਅਕਲ ਹੀ ਨਹੀਂ, ਮੇਰੇ ਤਾਂ ਪੇਕੇ ਪ੍ਰਧਾਨ ਹੋਣਗੇ ਇੱਥੇ, ਠੀਕ ਆ, ਸੱਸ ਸਹੁਰੇ ਦਾ ਕਰੇ ਅਗਲੀ ਪੱਤਾ ਸਾਫ਼, ਫਿਰ ਉਹ ਮਰਨਗੇ ਕਿ ਰਹਿਣਗੇ? ਕਿੱਡੇ ਬੇਅਕਲ ਲੋਕ ਐ, ਕਿੱਡੇ ਬੇਅਕਲ ਲੋਕ ਐ ਜਿਹੜੇ ਆਪਣੇ ਧੀਆਂ ਦੇ ਘਰਾਂ 'ਚ ਦਖਲਅੰਦਾਜ਼ੀਆਂ ਦਿੰਦੇ ਨੇ। ਜਦ ਉਹ ਪਹਿਲਾਂ ਤੁਹਾਡੀ ਧੀ ਨੂੰ ਸਾਂਭੀ ਬੈਠੇ ਆ, ਸਭ ਕਾਸੇ ਦੀ ਮਾਲਕਣ ਆ ਤੁਹਾਡੀ ਧੀ, ਹੁਣ ਤੁਹਾਡਾ ਜਵਾਈ ਮੁੱਕ ਗਿਆ, ਹੁਣ ਤੁਸੀਂ ਚੌਧਰੀ ਬਣ ਗਏ ਉਸ ਘਰ 'ਚ, ਫਿਰ ਹੁਣ ਤੁਸੀਂ ਉਹ ਮੁੰਡੇ ਦੇ ਮਾਂ-ਬਾਪਾਂ ਨੂੰ ਸਿਖਾਉਂਦੇ ਹੋ ਵੀ ਕਿਵੇਂ ਰੱਖਣੀ ਹੈ ਇਹ ਧੀ ਸਾਡੀ। ਤੁਸੀਂ ਹੁਣ ਉਹਦੇ ਮੂਹਰੇ ਸਾਹ ਨਹੀਂ ਕੱਢ ਸਕਦੇ। ਇਹ ਤੁਸੀਂ ਨਜਾਇਜ਼, ਇਹ ਲੋਕ ਹੈ ਨਾ ਜਿਹੜੇ ਨਜਾਇਜ਼ ਫਾਇਦਾ ਚੱਕਣ ਲੱਗ ਜਾਂਦੇ ਆ ਕਿਸੇ ਦੇ ਪੁੱਤ ਮਰੇ ਦਾ। ਜਿਨ੍ਹਾਂ ਦੇ ਜਾਂਦੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਪੁੱਤ ਤੋਰ ਕਿਵੇਂ ਹੁੰਦੇ ਨੇ। ਪੁੱਤ ਤਾਂ ਪਰਦੇਸਾਂ ਨੂੰ ਤੋਰਨਾ ਔਖਾ ਹੈ, ਪਰਦੇਸਾਂ ਤੇ ਆਸਾਂ ਹੁੰਦੀਆਂ ਨੇ, ਮੇਰੇ ਨੇ ਦੋ ਸਾਲ ਨੂੰ, ਚਾਰ ਸਾਲ ਨੂੰ, ਦਸ ਸਾਲ ਨੂੰ ਮੁੜ ਆਉਣਾ ਹੈ। ਇੱਥੇ ਨੂੰ ਤਾਂ ਤੋਰ ਕੇ ਆਸੇ ਖਤਮ ਹੋ ਜਾਂਦੀ ਹੈ, ਆਸ ਖਤਮ ਹੋ ਜਾਂਦੀ ਹੈ ਵੀ ਹੁਣ ਨਹੀਂ ਨੇ ਆਉਣਾ, ਸਦਾ ਲਈ ਮਾਪਿਆਂ ਤੋਂ ਵਿਛੜ ਜਾਂਦੀ ਹੈ ਔਲਾਦ। ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ, ਮਰਨੇ ਵਾਲਾ ਇੱਕ ਦਿਨ ਮਰਦਾ, ਮਾਪੇ ਰੋਜ਼ ਮਰਦੇ ਨੇ। ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੁਸੀਂ ਅਗਲੇ ਦੇ ਸੱਟ 'ਚ ਸੱਟ ਮਾਰਦੇ ਹੋ। ਮੈਂ ਇਹ ਬਹੁਤ ਦੇਖੇ ਆ, ਚੌਧਰੀ ਬਣ ਜਾਂਦੇ ਨੇ ਜਦ ਕਿਸੇ ਦਾ ਪੁੱਤ ਮਰ ਜਾਂਦਾ ਨਾ, ਫਿਰ ਚੌਧਰੀ ਬਣ ਜਾਂਦੇ ਨੇ ਮੁੰਡੇ ਦੇ ਸਹੁਰੇ ਆ ਕੇ। ਫਿਰ ਕਹਿਣਗੇ ਸੱਸ ਸਹੁਰੇ ਨੂੰ, ਬੁੜਾ ਬੁੜੀ ਨੂੰ ਵੀ ਪਿੱਛੇ ਹਟੋ, ਅਸੀਂ ਹੁਣ ਕੁੜੀ ਦਾ ਘਰ ਚਲਾਵਾਂਗੇ। ਅੱਛਾ, ਇਹ ਹੁੰਦੇ ਆ ਖਾਣ ਕੁੱਤੇ ਲੋਕ, ਨਾਲੇ ਤਾਂ ਕੁੜੀ ਦੇ ਘਰ 'ਚ ਵੜਨਗੇ, ਨਾਲੇ ਚੌਧਰਾਂ ਕਰਨਗੇ, ਨਾਲੇ ਘਰ 'ਚ ਅਗਲੇ ਦੇ ਹਰਦਮ ਬਖੇੜਾ ਖੜਾ ਰੱਖਣਗੇ, ਨਾਲੇ ਘਰ ਨੂੰ ਖਾਣਗੇ। ਨਹੀਂ ਕਿਸੇ ਨੂੰ ਕਿਸੇ ਦੇ ਘਰ ਥਾਂ ਕੀ ਮਤਲਬ, ਜਿਹਦਾ ਪੁੱਤ ਮਰਿਆ, ਜਿਹਦੀ ਨੂੰਹ ਹੈ, ਅਗਲਾ ਸਾਂਭੇ ਨਾ ਸਾਂਭੇ। ਇਹ ਖਾਣ ਕੁੱਤੇ ਲੋਕ ਹੁੰਦੇ ਨੇ, ਇਹ ਫੋਕੀ ਚੌਧਰ ਵਾਲੇ ਹੁੰਦੇ ਆ, ਇਹਨਾਂ ਦੀ ਆਪਣੇ ਘਰ 'ਚ ਚੱਲਦੀ ਨਹੀਂ ਹੁੰਦੀ, ਠੀਕ ਹੈ। ਆਪਣੇ ਘਰ ਇਹਨਾਂ ਦੇ ਰੋਜ਼ ਛਤਰੌਲ ਫਿਰਦਾ, ਰੋਜ਼ ਕਲੇਸ਼ ਰਹਿੰਦਾ, ਇਹ ਦੂਏ ਦੇ ਘਰ ਤੇ ਚੌਧਰ ਕਰਦੇ ਨੇ, ਠੀਕ ਹੈ। ਇਹ ਸੋਈ ਗੱਲਾਂ ਨੇ। ਤੁਸੀਂ ਕਿਸੇ ਦੇ ਦੁਖੀ ਘਰ ਦੀ ਸਹਾਇਤਾ ਤਾਂ ਕੀ ਕਰਨੀ ਆ, ਜਿਹੜੇ ਇਹ ਦੁੱਖ ਹੈ ਨਾ, ਧੀਆਂ ਪੁੱਤਾਂ ਦੇ ਦੁੱਖ ਹੁੰਦੇ ਨੇ, ਇਹ ਰਲ ਮਿਲ ਕੇ ਘੱਟ ਹੁੰਦੇ ਹੁੰਦੇ ਨੇ, ਰਲ ਮਿਲ ਕੇ ਫਿਰ ਹੌਲੀ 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 ਬੱਚੇ ਜਵਾਨ ਹੋ ਜਾਂਦੇ ਆ, ਬੰਦਾ ਸਟੈਂਡ ਕਰ ਜਾਂਦਾ ਹੈ। ਹੁਣ ਆਹ ਮੁੰਡਾ ਮਰਿਆ ਜਵੰਦਾ, ਇਹ ਬੱਚਾ ਮੁੱਕਿਆ। ਹੁਣ ਅੱਜ ਦੇ ਬੱਚੇ ਛੋਟੇ ਨੇ, ਜੇ ਹੁਣ ਇਹ ਬਹੂ ਦੇ ਪੇਕੇ ਕਹਿਣ ਵੀ ਅਸੀਂ ਕਰਾਂਗੇ ਸਾਰਾ ਕੁਛ, ਉਹ ਕਿਵੇਂ ਕਰਨਗੇ ਸਾਰਾ ਕੁਛ? ਉਹ ਕੁੜੀ ਸਭ ਕਾਸੇ ਦੀ ਮਾਲਕਣ ਹੈ ਘਰ 'ਚ, ਬੱਚੇ ਸਭ ਕਾਸੇ ਦੇ ਮਾਲਕ ਨੇ ਘਰ 'ਚ। ਹਾਂ, ਧੀ ਭੈਣ ਦੇ ਜਿਹੜੇ ਪਿੱਛੇ ਭਾਈ ਭਤੀਜਾ ਹੁੰਦੇ ਨੇ, ਉਹ ਸੰਝ ਸਵੇਰ ਆਪਣੀ ਧੀ ਦੀ ਸਪੋਰਟ ਬਣ ਕੇ ਰਹਿਣ, ਆਉਂਦੇ ਜਾਂਦੇ ਗੇੜਾ ਮਾਰਦੇ ਰਹਿਣ, ਸਾਰੀ ਖਬਰ ਰੱਖਣ, ਜਿੱਥੇ ਉਹਨੂੰ ਲੋੜ ਹੈ ਉੱਥੇ ਭਾਈ ਭਤੀਜੇ ਖੜਨ। ਇਹ ਹੁੰਦਾ ਦੁੱਖ ਵੰਡਾਉਣਾ। ਇਹ ਦੁੱਖ ਵੰਡਾਉਣਾ ਨਹੀਂ ਹੁੰਦਾ ਵੀ ਅਗਲੇ ਦਾ ਪੁੱਤ ਮਰ ਗਿਆ, ਬੁੜਾ ਬੁੜੀ ਨੂੰ ਸੂਲੀ ਟੰਗ ਦੋ, ਆਪਣੀ ਕੁੜੀ ਨੂੰ ਮੱਖੀ ਵਾਂਗੂ ਸਾਈਡ ਤੇ ਕੱਢ ਲਓ, ਫਿਰ ਖਾਓ ਕੁੜੀ ਦਾ ਘਰ। ਇਹ ਨਹੀਂ ਦੁੱਖ ਵੰਡਾਉਣਾ ਹੁੰਦਾ। ਇਹ ਹੁੰਦਾ, ਕਹਿੰਦੇ ਹੁੰਦੇ ਨੇ ਵੀ ਦੁੱਖ 'ਚ ਅਗਲੇ ਨੂੰ ਹੋਰ ਦੁਖੀ ਕਰਨਾ। ਹੁਣ ਕੀ ਪੈਂਤੀ ਛੱਤੀ ਸਾਲ ਦੀ ਉਮਰ ਹੁੰਦੀ ਹੈ ਜਿਹਦਾ ਪੁੱਤ ਚਲੇ ਗਿਆ, ਅੱਲੜ ਉਮਰ 'ਚ ਅਗਲੇ ਦੇ ਪੁੱਤ ਤੋਰਿਆ, ਤੁਸੀਂ ਅਗਲੇ ਦਾ ਹੋਰ ਜਿਉਣਾ ਮੁਸ਼ਕਲ ਕਰਦੇ ਹੋ। ਦੁਨੀਆ ਰੱਬ ਤੋਂ ਨਹੀਂ ਡਰਦੀ। ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਕਦੇ ਵੀ ਕਿਸੇ ਨਾਲ ਕੋਈ ਵੀ ਹਾਦਸਾ ਬੀਤ ਗਿਆ, ਉਹਦੇ ਤੇ ਹੱਸੋ ਨਾ, ਉਹਦੇ ਤੇ ਆਏਂ ਨਾ ਕਹੋ ਵੀ ਇਹਦੇ ਨਾਲ ਹੀ ਹੋ ਗਈ, ਇਹ ਸਾਡੇ ਨਾਲ ਵੀ ਹੋ ਸਕਦੀ ਹੈ, ਇਹ ਕਿਸੇ ਨਾਲ ਵੀ ਹੋ ਸਕਦੀ ਹੈ। ਕਿਉਂਕਿ ਕਿਸੇ ਦੇ ਇੱਥੇ ਕੀਲੇ ਨਹੀਂ ਗੱਡੇ, ਕੋਈ ਪਤਾ ਨਹੀਂ ਕਿਹੜਾ ਅੱਜ ਹੈਗਾ ਕੱਲ੍ਹ ਨੂੰ ਹੈ ਨਹੀਂ, ਕੋਈ ਪਤਾ ਨਹੀਂ। ਠੀਕ ਹੈ, ਇਹ ਦੁਨੀਆ ਨੇ ਬਕਵਾਸਬਾਜ਼ੀ ਤੋਰੀ ਹੋਈ ਹੈ। ਲੋਕਾਂ ਦੇ ਕਿਸੇ ਦੇ ਦੁੱਖ ਦਸੌਂਟਾ ਪੈ ਜਾਵੇ, ਉਹਦਾ ਨਜਾਇਜ਼ ਫਾਇਦਾ ਚੱਕਣਾ ਹੈ। ਤੁਸੀਂ ਜਿੰਨੇ ਜੋਗੇ ਹੈਗੇ ਆ ਉਨਾ ਕੁ ਅਗਲੇ ਦਾ ਦੁੱਖ ਵੰਡਾਓ, ਅਗਲੇ ਦੇ ਘਰ 'ਚ ਚੌਧਰੀ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਚੌਧਰ ਅਗਲਾ ਪਹਿਲਾਂ ਵੀ ਕਰਨੀ ਸਿੱਖਿਆ ਹੋਇਆ ਤਾਂ ਹੁਣ ਵੀ ਕਰ ਲੂਗਾ। ਪੁੱਤ ਗਿਆ, ਕੁਛ ਲੈ ਤਾਂ ਨਹੀਂ ਗਿਆ, ਸਭ ਕੁਛ ਉਰੀ ਹੈ। ਠੀਕ ਹੈ, ਆਪਣੀ ਧੀ ਭੈਣ ਨੂੰ ਸਭ ਕੋ ਸਹੀ ਮੱਤ ਦਿਆ ਕਰੋ ਭਾਈ, ਆਪਣੇ ਅੰਦਰ ਵੜ ਕੇ, ਆਪਣੇ ਘਰ ਬੈਠ ਕੇ ਆਪਣੇ ਬੱਚੇ ਪਾਲ, ਅਸੀਂ ਤੇਰੇ ਨਾਲ ਖੜੇ ਹਾਂ। ਤੂੰ ਜਿੱਥੇ ਸਾਨੂੰ ਹਾਕ ਮਾਰੇਂਗੀ ਨਾ ਅੱਧੀ ਰਾਤ ਵੀ ਅਸੀਂ ਹਾਜ਼ਰ ਹਾਂ ਤੇਰੇ ਕੋਲ, ਪਰ ਤੇਰਾ ਕੱਲੀ ਕੱਲੀ ਦੇਹਲੀ ਟੱਪ ਕੇ ਨਹੀਂ ਸਰਨਾ। ਕਰਦੇ ਆ ਇਹ ਜੇ ਬਹੁਤ ਆਏ ਨਿਆਣਿਆਂ ਨੂੰ ਲੱਦ ਲੈ ਗਏ, ਆਏ ਨਿਆਣਿਆਂ ਨੂੰ ਲੱਦ ਲੈ ਗਏ। ਫਿਰ ਉਹ ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹਦੇ ਇੱਕ ਜਵਾਕ ਉਹ ਵੀ ਤੁਰ ਗਿਆ, ਉਹ ਮਾਂ ਪਿਓ ਦਾ ਜੀ ਕਿਵੇਂ ਲੱਗੂ ਘਰ 'ਚ? ਚੱਕਿਆ ਮੂੰਹ ਪੇਕੀ ਜਾ ਵੜਨਾ, ਚੱਕਿਆ ਮੂੰਹ ਪੇਕੀ ਜਾ ਵੜਨਾ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਬਹੁਤ ਹੱਦਾਂ ਤੱਕ ਦੁਨੀਆ ਦੇਖੀ ਹੋਈ ਹੈ। ਦਸ ਸਾਲ ਬੈਠੇ ਰਹੋ ਪੇਕੀ, ਵੀਹ ਸਾਲ ਬੈਠੇ ਰਹੋ, ਜਦ ਕਦ ਕੰਮ ਆਉਣਾ ਆਪਣਾ ਘਰ ਆਉਣਾ। ਭਾਵੇਂ ਉੱਥੇ ਰੋਟੀ ਸਾਨੂੰ ਨੂਣ ਨਾਲ ਮਿਲਦੀ ਹੈ, ਭਾਵੇਂ ਸਾਨੂੰ ਮੀਟ ਨਾਲ ਮਿਲਦੀ ਹੈ। ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਬਈ ਧੀਆਂ ਭੈਣਾਂ ਗੁੱਸੇ ਗਿੱਲੇ ਹੋ ਕੇ ਇੱਕ ਵਾਰ ਪੈਰ ਪੱਟਣ ਤੋਂ ਪਹਿਲਾਂ ਸੋਚ ਲਿਆ ਕਰੋ, ਸੋਚ ਲਿਆ ਕਰੋ। ਇਹ ਦੂਰੋਂ ਹੀ ਫੁੱਲ ਸੌਂਦੇ ਨੇ, ਕੋਲ ਜਾਏ ਤੇ ਨਾ ਕੰਬਲਾ ਜਾਂਦੇ ਨੇ। ਜਦ ਤੋਂ ਧੀ ਭੈਣ ਦਾ ਵਿਆਹ ਹੋ ਗਿਆ, ਜਦ ਤੋਂ ਭੈਣ ਭਾਈ ਦਾ ਸ਼ਰੀਕੇ ਵਾਲਾ ਕੰਮ ਹੋ ਜਾਂਦਾ। ਅਸੀਂ ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਮਹੀਨੇ ਬਾਅਦ ਜਾਈਏ ਨਾ, ਸਾਨੂੰ ਨੱਠ ਨੱਠ ਅਗਲਾ ਚਾਹਾਂ ਫੜਾਉਂਦਾ। ਜੇ ਅਸੀਂ ਠੂ ਮਾਸੀ ਸਲਾਮ, ਠੂ ਮਾਸੀ ਸਲਾਮ, ਜਾਂ ਜਾ ਕੇ ਹੀ ਅਸੀਂ ਇੱਕ ਦਿਨ ਲਈ ਗਏ ਹਾਂ, ਅਸੀਂ ਦਸ ਦਸ ਦਿਨ ਆਉਣਾ ਨਹੀਂ ਉੱਥੋਂ, ਫੇਰ ਧੀ ਭੈਣ ਦੀ ਪੇਕੇ ਘਰ ਕਦਰ ਘਟ ਜਾਂਦੀ ਹੈ। ਠੀਕ ਆ, ਇਹ ਸੋਈ ਗੱਲਾਂ ਨੇ।
ਦੁੱਖ ਸੁੱਖ ਸਾਰਾ ਆਪਣੇ ਘਰ ਕੱਟਿਆ ਕਰੋ, ਆਪਣੇ ਪਰਿਵਾਰ 'ਚ ਰਹਿ ਕੇ, ਆਪਣੇ ਪਰਿਵਾਰ 'ਚ ਰਹਿ ਕੇ। ਮਾਂ ਬਾਪ ਤੋਂ ਵੱਧ ਦੁਖੀ ਕੋਈ ਨਹੀਂ ਹੁੰਦਾ। ਤੈਂ ਵੀ ਭਾਈ ਪਾਲਿਆ ਪਲਾਸਿਆ ਸਾਂਭਿਆ ਤੀਗਾ, ਜਿਹਨੇ ਜੰਮਿਆ ਨੌ ਮਹੀਨੇ ਢਿੱਡ 'ਚ ਰੱਖਿਆ, ਫਿਰ ਉਹਦੀ ਪਰਵਰਿਸ਼ ਕੀਤੀ ਹੈ, ਫਿਰ ਉਹ ਗੱਭਰੂ ਹੋਇਆ, ਪੜ੍ਹਾਇਆ, ਫਿਰ ਉਹਦਾ ਵਿਆਹ ਕੀਤਾ। ਪਲ ਪਲ ਮਾਂ ਉਹਦੇ ਨਾਲ ਰਹੀ ਹੈ, ਢਿੱਡ ਤੋਂ ਲੈ ਕੇ ਜਵਾਨ ਹੁੰਦਿਆਂ ਤੱਕ। ਤੁਸੀਂ ਤਾਂ ਆ ਕੇ ਪਾਲੇ ਪਲਾਸੇ ਨੂੰ ਸਾਂਭ ਲੈਂਦੀਆਂ, ਤੁਹਾਨੂੰ ਫੇਰ ਵੀ ਐਂ ਲੱਗਦਾ ਵੀ ਸਾਡਾ ਹੀ ਹੈ, ਜਿਵੇਂ ਦਾਜ 'ਚ ਲੈ ਕੇ ਆਈਆਂ ਹੁੰਦੀਆਂ ਉਹਨੂੰ। ਇੰਨੀ ਮੇਰ ਮੁੰਡਿਆਂ ਤੇ ਕਰ ਲੈਂਦੀਆਂ ਵੀ ਜਿਵੇਂ ਦਾਜ 'ਚ ਲੈ ਕੇ ਆਈਆਂ ਹੁੰਦੀਆਂ। ਮਾਵਾਂ ਨੂੰ ਕਹਿ ਦਿੰਦੀਆਂ ਨੇ ਹੱਟ ਪਿੱਛੇ, ਫਿਰ ਆਪ ਮਾਵਾਂ ਬਣ ਜਾਂਦੀਆਂ ਨੇ। ਕਿਸੇ ਹੱਦ ਤੱਕ ਰਿਸ਼ਤੇ ਨੂੰ ਰੱਖੀਦਾ, ਹਰੇਕ ਰਿਸ਼ਤੇ ਦੀ ਆਪਣੀ ਜਗ੍ਹਾ ਹੈ। ਭੈਣਾਂ ਦਾ ਭਾਈ ਹੁੰਦਾ, ਮਾਂ ਦਾ ਪੁੱਤ ਹੁੰਦਾ। ਤੁਹਾਡਾ ਜਿੰਨਾ ਕੁ ਰਿਸ਼ਤਾ ਹੈਗਾ ਤੁਹਾਡਾ ਹੀ ਰਹਿਣਾ ਹੈ, ਠੀਕ ਹੈ ਵੀ। ਸੋਈ ਗੱਲਾਂ ਨੇ, ਤੁਸੀਂ ਕੁੜੀਆਂ ਦੇ ਘਰ 'ਚ ਨਜਾਇਜ਼ ਦਖਲਅੰਦਾਜ਼ੀ ਨਾ ਦਿਆ ਕਰੋ। ਦੁੱਖ ਸੁੱਖ ਕਟਾਉ ਕਟਾਉਣਾ ਤੁਹਾਡਾ ਫਰਜ਼ ਹੈ, ਸੰਝ ਸਵੇਰ ਧੀ ਭੈਣ ਦੀ ਖਬਰ ਰੱਖਣਾ ਤੁਹਾਡਾ ਫਰਜ਼ ਹੈ। ਤੁਹਾਨੂੰ ਪਤਾ ਵੀ ਤੁਹਾਡੇ ਸਿਰ, ਕਹਿੰਦੇ ਹੁੰਦੇ ਨੇ ਕੁੜੀ ਦੇ ਸਿਰ ਤੇ ਬੰਦਾ ਨਹੀਂ ਰਿਹਾ, ਇੰਨਾ ਕੁ ਤੁਸੀਂ ਫਰਜ਼ ਨਿਭਾ ਸਕਦੇ ਹੋ, ਨਾ ਕਿ ਤੁਸੀਂ ਉਹਨੂੰ ਦਖਲਅੰਦਾਜ਼ੀ ਦਿਓ, ਉਹਦੇ ਮਾਂ-ਬਾਪਾਂ ਦੇ ਪੈਰ ਚੱਕੋ, ਠੀਕ ਹੈ। ਸੋ ਇਹ ਗੱਲਾਂ ਨੇ, ਇਹ ਗੱਲਾਂ ਬਹੁਤ ਘਟੀਆ ਪਰਿਵਾਰਾਂ ਦੀਆਂ ਨੇ, ਬਹੁਤ ਘਟੀਆ ਹਰਕਤਾਂ ਨੇ। ਇੱਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ, ਸਮਝਦਾਰੀ ਨਾਲ ਚੱਲਿਆ ਕਰੋ। ਦੁੱਖ ਸੁੱਖ ਮੈਂ ਫੇਰ ਕਹਿੰਦੀ ਹਾਂ ਵੀ ਰਲ ਮਿਲ ਕੇ ਕੱਟ ਹੁੰਦੇ ਹੁੰਦੇ ਆ, ਇੱਕ ਤਰਫਾ ਹੋ ਕੇ ਨਹੀਂ ਦੁੱਖ ਸੁੱਖ ਕੱਟ ਹੁੰਦੇ ਹੁੰਦੇ, ਠੀਕ ਹੈ। ਜੇ ਤੁਹਾਡੇ ਘਰ ਵੀ ਆ ਜਾਊਗੀ, ਫੇਰ ਕਿਹੜਾ ਕੁੜੀ ਨੂੰ ਤੁਹਾਡੀ ਨੂੰ ਪ੍ਰਾਹੁਣਾ ਮਿਲ ਜੂਗਾ? ਦੁੱਖ ਉੱਥੇ ਵੀ ਉਨਾ ਹੀ ਹੈ, ਦੁੱਖ ਤੁਹਾਡੇ ਘਰ ਬਹਿ ਕੇ ਵੀ ਉਨਾ ਹੀ ਹੈ, ਠੀਕ ਹੈ। ਸੋ ਇਹ ਗੱਲਾਂ, ਉਹਨੂੰ ਆਪਣੇ ਘਰ ਹੱਸਣ ਬਸਣ ਦਿਆ ਕਰੋ। ਹੌਲੀ ਹੌਲੀ ਸਮਾਂ ਪੈਣ ਤੇ ਸਭ ਕੁਝ ਠੀਕ ਹੋ ਜਾਂਦਾ ਹੈ, ਹੋ ਜਾਂਦਾ ਹੁੰਦਾ ਆਇਆ। ਆਪਣੇ ਕੋਲ ਸਬਰ ਤੋਂ ਸਿਵਾਏ ਹੁੰਦਾ ਤਾਂ ਕੁਝ ਨਹੀਂ। ਆਪਾਂ ਰੋ ਸਕਦੇ ਹਾਂ, ਚੀਕ ਸਕਦੇ ਹਾਂ, ਪਰ ਅਖੀਰ ਨੂੰ ਸਾਨੂੰ ਸਬਰ ਹੀ ਕਰਨਾ ਪੈਂਦਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫੇਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ।